Safar e Shahadat.
ਪਹਾੜੀ ਰਾਜਿਆਂ ਦੇ ਨਾਲ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਿਕਾਇਤ ਔਰੰਗਜ਼ੇਬ ਨੂੰ ਕੀਤੀ ਤਾਂ ਔਰੰਗਜ਼ੇਬ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਦੇ ਹੁਕਮ ਦੇ ਦਿੱਤੇ। ਜਿਹਾਦ ਦੇ ਨਾਮ ਤੇ ਵੱਧ ਤੋਂ ਵੱਧ ਮੁਸਲਮਾਨਾਂ ਨੂੰ ਇਕੱਠਾ ਕੀਤਾ ਗਿਆ। ਅਨੰਦਪੁਰ ਸਾਹਿਬ ਨੂੰ ਪਏ ਇਸ ਘੇਰੇ ਦੇ ਵਿੱਚ ਸੂਬਾ ਸਰਹੰਦ ਦੀ ਸਾਰੀ ਫੌਜ, ਮਲੇਰਕੋਟਲੇ ਦੇ ਨਵਾਬ ਦੀਆਂ ਸਾਰੀਆਂ ਫੌਜਾਂ, ਸੂਬਾ ਲਾਹੌਰ ਦੀਆਂ ਸਾਰੀਆਂ ਫੌਜਾਂ, ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੀਆਂ ਸਾਰੀਆਂ ਫੌਜਾਂ, ਇਸ ਤੋਂ ਇਲਾਵਾ ਜਿਹੜੇ ਬਾਈ ਧਾਰ ਦੇ ਪਹਾੜੀ ਰਾਜੇ ਸੀ ਉਹਨਾਂ ਦੀਆਂ ਸਾਰੀਆਂ ਫੌਜਾਂ ਸ਼ਾਮਲ ਸੀ। ਕਿ ਜੇਕਰ ਘੇਰਾ ਪਾਉਣ ਵਾਲੀ ਫੌਜ ਦਾ ਹਰ ਇੱਕ ਸਿਪਾਹੀ ਇੱਕ ਇੱਕ ਮੁੱਠੀ ਮਿੱਟੀ ਦੀ ਭਰ ਕੇ ਅਨੰਦਪੁਰ ਸਾਹਿਬ ਦੇ ਉੱਤੇ ਸਿੱਟੇ ਤਾਂ ਅਨੰਦਪੁਰ ਸਾਹਿਬ ਨੂੰ ਮਿੱਟੀ ਦੇ ਵਿੱਚ ਦੱਬਿਆ ਜਾ ਸਕਦਾ ਸੀ।
Safar e Shahadat.
ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Safar e Shahadat, ਜਿਸ ਦੇ ਪਿਛਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਈ ਸੀ ਕਿ ਅਨੰਦਪੁਰ ਸਾਹਿਬ ਸਿੱਖਾਂ ਦੇ ਦਿਲਾਂ ਦੇ ਵਿੱਚ ਕੀ ਮਹੱਤਤਾ ਰੱਖਦਾ ਹੈ ਤੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਦੇ ਅਸਲ ਕਾਰਨ ਕੀ ਸੀ। ਅੱਜ ਦੇ ਇਸ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਅਨੰਦਪੁਰ ਸਾਹਿਬ ਨੂੰ ਘੇਰਾ ਕਿਵੇਂ ਪਿਆ ਤੇ ਸਿੱਖਾਂ ਤੇ ਮੁਗਲਾਂ ਨੂੰ ਇਸ ਘੇਰੇ ਦੇ ਦੌਰਾਨ ਕੀ ਕੀ ਔਕੜਾਂ ਤੇ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਜਿਸ ਸਮੇਂ ਕਹਿਲੂਰ ਦੇ ਰਾਜਾ ਅਜਮੇਰ ਚੰਦ ਨੇ ਪਹਾੜੀ ਰਾਜਿਆਂ ਦੇ ਨਾਲ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਿਕਾਇਤ ਔਰੰਗਜ਼ੇਬ ਨੂੰ ਕੀਤੀ ਤਾਂ ਔਰੰਗਜ਼ੇਬ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਦੇ ਹੁਕਮ ਦੇ ਦਿੱਤੇ। ਜਿਹਾਦ ਦੇ ਨਾਮ ਤੇ ਵੱਧ ਤੋਂ ਵੱਧ ਮੁਸਲਮਾਨਾਂ ਨੂੰ ਇਕੱਠਾ ਕੀਤਾ ਗਿਆ। ਅਨੰਦਪੁਰ ਸਾਹਿਬ ਨੂੰ ਪਏ ਇਸ ਘੇਰੇ ਦੇ ਵਿੱਚ ਸੂਬਾ ਸਰਹੰਦ ਦੀ ਸਾਰੀ ਫੌਜ, ਮਲੇਰਕੋਟਲੇ ਦੇ ਨਵਾਬ ਦੀਆਂ ਸਾਰੀਆਂ ਫੌਜਾਂ, ਸੂਬਾ ਲਾਹੌਰ ਦੀਆਂ ਸਾਰੀਆਂ ਫੌਜਾਂ, ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੀਆਂ ਸਾਰੀਆਂ ਫੌਜਾਂ, ਇਸ ਤੋਂ ਇਲਾਵਾ ਜਿਹੜੇ ਬਾਈ ਧਾਰ ਦੇ ਪਹਾੜੀ ਰਾਜੇ ਸੀ ਉਹਨਾਂ ਦੀਆਂ ਸਾਰੀਆਂ ਫੌਜਾਂ ਸ਼ਾਮਲ ਸੀ। ਇਹ ਘੇਰਾ ਅਨੰਦਪੁਰ ਸਾਹਿਬ ਨੂੰ ਪਏ ਘੇਰਿਆਂ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਵਿਸ਼ਾਲ ਘੇਰਾ ਸੀ। ਗਿਆਨੀ ਗਿਆਨ ਸਿੰਘ ਜੀ ਦੀ ਤਵਾਰੀਖ ਗੁਰੂ ਖਾਲਸਾ ਦੇ ਅਨੁਸਾਰ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਵਾਲੀ ਫੌਜ ਦੀ ਗਿਣਤੀ ਇੰਨੀ ਜ਼ਿਆਦਾ ਸੀ ਕਿ ਜੇਕਰ ਘੇਰਾ ਪਾਉਣ ਵਾਲੀ ਫੌਜ ਦਾ ਹਰ ਇੱਕ ਸਿਪਾਹੀ ਇੱਕ ਇੱਕ ਮੁੱਠੀ ਮਿੱਟੀ ਦੀ ਭਰ ਕੇ ਅਨੰਦਪੁਰ ਸਾਹਿਬ ਦੇ ਉੱਤੇ ਸਿੱਟੇ ਤਾਂ ਅਨੰਦਪੁਰ ਸਾਹਿਬ ਨੂੰ ਮਿੱਟੀ ਦੇ ਵਿੱਚ ਦੱਬਿਆ ਜਾ ਸਕਦਾ ਸੀ।
ਇਹ ਘੇਰਾ ਅਪ੍ਰੈਲ ਮਹੀਨੇ ਦੇ ਅਖੀਰ ਤੇ ਮਈ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਪੈਣਾ ਸ਼ੁਰੂ ਹੋਇਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹਿਲਾਂ ਤੋਂ ਹੀ ਪਹਾੜੀ ਰਾਜਿਆਂ ਤੇ ਮੁਗਲਾਂ ਦੀਆਂ ਸਾਜ਼ਿਸ਼ਾਂ ਤੋਂ ਵਾਕਿਫ ਸੀ, ਇਸ ਲਈ ਉਹਨਾਂ ਨੇ ਪਹਿਲਾਂ ਹੀ ਆਪਣੇ ਸਿੰਘਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਇਤਲਾਹ ਦੇ ਦਿੱਤੀ ਸੀ। ਪਰਿਵਾਰਾਂ ਵਾਲੇ ਸਿੰਘਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਉਹ ਆਪਣੇ ਪਰਿਵਾਰਾਂ ਨੂੰ ਸਹੀ ਜਗ੍ਹਾ ਤੇ ਭੇਜ ਦੇਣ। ਇਸ ਲਈ ਸਿੰਘਾਂ ਵੱਲੋਂ ਪਹਿਲਾਂ ਹੀ ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਜਗ੍ਹਾ ਤੇ ਭੇਜ ਦਿੱਤਾ ਗਿਆ, ਜਿਸ ਦੇ ਵਿੱਚ ਇਸਤਰੀਆਂ, ਬੱਚੇ ਤੇ ਬਜ਼ੁਰਗ ਸ਼ਾਮਲ ਸੀ। ਮੁਗਲ ਤੇ ਪਹਾੜੀ ਰਾਜੇ ਪਹਿਲਾਂ ਤਾਂ ਇਸ ਮਕਸਦ ਦੇ ਨਾਲ ਅੱਗੇ ਵਧੇ ਸੀ ਕਿ ਅਸੀਂ ਇੱਕ ਵਾਰ ਦੇ ਵਿੱਚ ਹੀ ਸਾਰੀ ਫੌਜ ਦੇ ਨਾਲ ਹਮਲਾ ਕਰਕੇ ਗੁਰੂ ਸਾਹਿਬ ਨੂੰ ਹਰਾ ਦੇਵਾਂਗੇ। ਇਸ ਕਰਕੇ ਸ਼ੁਰੂਆਤੀ ਇੱਕ ਮਹੀਨੇ ਦੇ ਵਿੱਚ ਮੁਗਲਾਂ ਤੇ ਪਹਾੜੀ ਰਾਜਿਆਂ ਵੱਲੋਂ ਅੰਨ੍ਹੇਵਾਹ ਹਮਲਾ ਕੀਤਾ ਗਿਆ, ਪਰ ਮੁਗਲਾਂ ਤੇ ਪਹਾੜੀ ਰਾਜਿਆਂ ਨੂੰ ਮੂੰਹ ਦੀ ਖਾਣੀ ਪਈ, ਜਿਸ ਦੇ ਵਿੱਚ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਮੁਗਲਾਂ ਤੇ ਪਹਾੜੀ ਰਾਜਿਆਂ ਦੀ ਫੌਜ ਦਾ ਬਹੁਤ ਨੁਕਸਾਨ ਹੋਇਆ, ਕਿਉਂਕਿ ਸਿੱਖ ਤਾਂ ਧਰਮ ਦੀ ਭਾਵਨਾ ਦੇ ਨਾਲ ਆਪਣੇ ਗੁਰੂ ਨੂੰ ਸਮਰਪਿਤ ਹੋ ਕੇ ਲੜ ਰਹੇ ਸੀ। ਉਹਨਾਂ ਨੂੰ ਆਪਣੀ ਜਾਨ ਜਾਣ ਦਾ ਕੋਈ ਵੀ ਡਰ ਨਹੀਂ ਸੀ, ਜਦ ਕਿ ਮੁਗਲ ਤੇ ਪਹਾੜੀ ਫੌਜਾਂ ਆਪਣੀ ਜਾਨ ਬਚਾ ਕੇ ਲੜ ਰਹੀਆਂ ਸੀ, ਕਿਉਂਕਿ ਉਹ ਤਨਖਾਹਾਂ ਖਾਤਰ ਲੜ ਰਹੀਆਂ ਸੀ। ਆਪਣਾ ਨੁਕਸਾਨ ਹੁੰਦਾ ਵੇਖ ਜ਼ਾਲਮ ਫੌਜਾਂ ਦੇ ਜਰਨੈਲਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਹੁਣ ਹਮਲਾ ਨਹੀਂ ਕੀਤਾ ਜਾਏਗਾ। ਮੁਗਲਾਂ ਤੇ ਪਹਾੜੀ ਰਾਜਿਆਂ ਵੱਲੋਂ ਜੰਗ ਨੂੰ ਜਿੱਤਣ ਦੀ ਇੱਕ ਨਵੀਂ ਤਰਕੀਬ ਘੜੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਅਨੰਦਪੁਰ ਸਾਹਿਬ ਨੂੰ ਆਉਣ ਜਾਣ ਦੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ। ਹੁਣ ਅਨੰਦਪੁਰ ਸਾਹਿਬ ਦੇ ਅੰਦਰਲੇ ਸਿੰਘਾਂ ਨੂੰ ਬਾਹਰੀ ਸਿੱਖ ਸੰਗਤ ਦੀ ਮਦਦ ਨਹੀਂ ਮਿਲ ਸਕਦੀ ਸੀ, ਕਿਉਂਕਿ ਕੋਈ ਵੀ ਸਿੱਖ ਨਾ ਤਾਂ ਕਿਲੇ ਦੇ ਅੰਦਰੋਂ ਬਾਹਰ ਜਾ ਸਕਦਾ ਸੀ ਤੇ ਨਾ ਹੀ ਕੋਈ ਵੀ ਸਿੱਖ ਕਿਲੇ ਦੇ ਬਾਹਰੋਂ ਅੰਦਰ ਆ ਸਕਦਾ ਸੀ। ਕਿਲੇ ਦੇ ਅੰਦਰ ਜਾਂਦੀ ਰਾਸ਼ਨ ਪਾਣੀ ਦੀ ਸਪਲਾਈ ਵੀ ਬੰਦ ਕਰ ਦਿੱਤੀ ਗਈ ਸੀ। ਅਨੰਦਪੁਰ ਸਾਹਿਬ ਨੂੰ ਪਿਆ ਇਹ ਘੇਰਾ ਤਕਰੀਬਨ ਸੱਤ ਅੱਠ ਮਹੀਨੇ ਲੰਬਾ ਚੱਲਿਆ। ਘੇਰਾ ਸ਼ੁਰੂ ਹੋਣ ਦੇ ਕੁਝ ਮਹੀਨੇ ਬਾਅਦ ਹੀ ਅਨੰਦਪੁਰ ਸਾਹਿਬ ਦੇ ਅੰਦਰ ਰਾਸ਼ਨ ਪਾਣੀ ਖਤਮ ਹੋਣਾ ਸ਼ੁਰੂ ਹੋ ਗਿਆ। ਸਿੱਖਾਂ ਨੂੰ ਕਿਲੇ ਦੇ ਅੰਦਰ ਹੱਦੋਂ ਵੱਧ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਭੁੱਖ ਤੇ ਪਿਆਸ ਝੱਲਣੀ ਪਈ। ਇਤਿਹਾਸ ਦੇ ਵਿੱਚ ਤਾਂ ਇੱਥੋਂ ਤੱਕ ਵੀ ਜ਼ਿਕਰ ਮਿਲਦਾ ਹੈ ਕਿ ਸਿੱਖ ਰੁੱਖਾਂ ਦੇ ਪੱਤੇ ਖਾਣ ਲਈ ਮਜਬੂਰ ਹੋ ਗਏ। ਸਿੱਖਾਂ ਨੂੰ ਰੁੱਖਾਂ ਦੀਆਂ ਖੱਲਾਂ ਤੱਕ ਉਤਾਰ ਕੇ ਖਾਣੀਆਂ ਪਈਆਂ। ਸਿੱਖਾਂ ਨੇ ਛੋਲਿਆਂ ਦੀਆਂ ਮੁੱਠਾਂ ਖਾ ਕੇ ਗੁਜ਼ਾਰਾ ਕੀਤਾ, ਪਰ ਪਿਆਸ ਦੇ ਨਾਲ ਸਿੱਖਾਂ ਦਾ ਹਾਲ ਹੱਦੋਂ ਵੱਧ ਬੇਹਾਲ ਹੋ ਰਿਹਾ ਸੀ। ਤਾਂ ਸਿੱਖਾਂ ਨੇ ਇੱਕ ਰਣਨੀਤੀ ਬਣਾਈ ਕਿ ਮੁਗਲਾਂ ਦੇ ਕੋਲ ਜਿਹੜਾ ਪਾਣੀ ਦਾ ਭੰਡਾਰ ਹੈ ਉਸ ਉੱਤੇ ਹਮਲਾ ਕੀਤਾ ਜਾਵੇ ਤੇ ਉਸ ਨੂੰ ਲੁੱਟ ਕੇ ਲਿਆਇਆ ਜਾਵੇ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਸਮੇਂ-ਸਮੇਂ ਤੇ ਜੇ ਚਾਰ ਸਿੰਘ ਅਚਾਨਕ ਹਮਲਾ ਕਰਨ ਜਾਂਦੇ ਸੀ ਤਾਂ ਉਹਨਾਂ ਦੇ ਵਿੱਚੋਂ ਕੇਵਲ ਦੋ ਸਿੰਘ ਹੀ ਪਾਣੀ ਲੈ ਕੇ ਵਾਪਸ ਮੁੜਦੇ ਸੀ। ਦੋ ਸਿੰਘਾਂ ਵੱਲੋਂ ਬਾਕੀ ਸਿੰਘਾਂ ਲਈ ਪਾਣੀ ਦਾ ਬੰਦੋਬਸਤ ਕਰਨ ਖਾਤਰ ਸ਼ਹਾਦਤ ਦਾ ਜਾਮ ਪੀਣਾ ਪੈਂਦਾ ਸੀ।
ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰਾ ਪ੍ਰਸ਼ਾਦੀ ਹਾਥੀ, ਜੋ ਕਿ ਅਸਾਮ ਦੇ ਰਾਜੇ ਰਤਨ ਰਾਏ ਵੱਲੋਂ ਗੁਰੂ ਸਾਹਿਬ ਨੂੰ ਭੇਟ ਕੀਤਾ ਗਿਆ ਸੀ, ਉਹ ਵੀ ਭੁੱਖ ਤੇ ਪਿਆਸ ਨਾ ਝੱਲ ਸਕਿਆ ਤੇ ਉਹ ਵੀ ਮਰ ਗਿਆ। ਉਹ ਗੁਰੂ ਸਾਹਿਬ ਦੇ ਉੱਤੇ ਸਿਰ ਦੇ ਉੱਤੇ ਚੋਰ ਕਰਨ ਦੀ ਸੇਵਾ ਕਰਦਾ ਸੀ ਤੇ ਲੰਗਰ ਪ੍ਰਸ਼ਾਦੇ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾਂਦਾ ਸੀ। ਕਿਲੇ ਦੇ ਅੰਦਰ ਸਿੰਘਾਂ ਲਈ ਸੱਤ ਅੱਠ ਮਹੀਨੇ ਭੁੱਖੇ ਰਹਿਣਾ ਕੋਈ ਸੌਖੀ ਗੱਲ ਨਹੀਂ ਸੀ। ਅੱਜ ਦੇ ਸਮੇਂ ਦੇ ਵਿੱਚ ਜੇ ਗੱਲ ਕਰੀਏ ਤਾਂ ਸਾਨੂੰ ਇੱਕ ਵਕਤ ਭੁੱਖਾ ਰਹਿਣਾ ਬਹੁਤ ਔਖਾ ਹੋ ਜਾਂਦਾ ਹੈ ਤੇ ਉਹਨਾਂ ਨੇ ਇੰਨਾ ਲੰਬਾ ਸਮਾਂ ਭੁੱਖ ਤੇ ਪਿਆਸ ਦੇ ਨਾਲ ਲੜਦਿਆਂ ਗੁਜ਼ਾਰਿਆ। ਅਨੇਕਾਂ ਹੀ ਸਿੰਘਾਂ ਨੂੰ ਇਹ ਸੱਤ ਅੱਠ ਮਹੀਨੇ ਦੇ ਸਮੇਂ ਦੇ ਵਿੱਚ ਭੁੱਖ ਤੇ ਪਿਆਸ ਕਰਕੇ ਆਪਣੀ ਜਾਨ ਤੱਕ ਗਵਾਉਣੀ ਪਈ। ਪਰ ਜੇ ਕਿਲੇ ਦੇ ਅੰਦਰ ਸਿੰਘਾਂ ਦੀ ਹਾਲਤ ਭੁੱਖ ਤੇ ਪਿਆਸ ਨਾਲ ਬਹੁਤ ਮਾੜੀ ਹੋ ਰਹੀ ਸੀ, ਤਾਂ ਬਾਹਰ ਮੁਗਲ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਦਾ ਵੀ ਬਹੁਤ ਬੁਰਾ ਹਾਲ ਸੀ। ਉਹਨਾਂ ਨੂੰ ਵੀ ਹੱਦੋਂ ਵੱਧ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਮੁਗਲ ਤੇ ਪਹਾੜੀ ਫੌਜਾਂ ਨੂੰ ਬਾਹਰ ਖੁੱਲੇ ਆਸਮਾਨ ਦੇ ਵਿੱਚ ਹੱਦੋਂ ਵੱਧ ਗਰਮੀ ਦਾ ਸਾਹਮਣਾ ਕਰਨਾ ਪਿਆ। ਹੱਦੋਂ ਵੱਧ ਗਰਮੀ ਦਾ ਮੌਸਮ ਖਤਮ ਹੋਇਆ ਤਾਂ ਤੇਜ਼ ਧਾਰ ਬਾਰਿਸ਼ ਦਾ ਮੌਸਮ ਸ਼ੁਰੂ ਹੋ ਗਿਆ। ਸਮੇਂ-ਸਮੇਂ ਤੇ ਫੌਜ ਦੇ ਵਿੱਚ ਕਈ ਪ੍ਰਕਾਰ ਦੀਆਂ ਬਿਮਾਰੀਆਂ ਵੀ ਫੈਲੀਆਂ, ਜੋ ਕਿ ਲਾ ਇਲਾਜ ਸੀ। ਬਾਰਿਸ਼ ਦੇ ਮੌਸਮ ਦੇ ਵਿੱਚ ਫੌਜ ਦੇ ਅੰਦਰ ਲਾਗ ਦੀ ਬਿਮਾਰੀ ਫੈਲ ਗਈ, ਜਿਸ ਕਰਕੇ ਜ਼ਾਲਮ ਫੌਜਾਂ ਦੇ ਵਿੱਚ ਬਗਾਵਤ ਵੀ ਸ਼ੁਰੂ ਹੋ ਗਈ। ਇਸ ਤੋਂ ਇਲਾਵਾ ਇਹ ਘੇਰੇ ਦਾ ਸਮਾਂ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਸੀ ਤੇ ਮੁਗਲਾਂ ਤੇ ਪਹਾੜੀ ਰਾਜਿਆਂ ਨੂੰ ਕੋਈ ਵੀ ਉਮੀਦ ਦੀ ਕਿਰਨ ਨਜ਼ਰ ਨਹੀਂ ਸੀ ਆ ਰਹੀ ਕਿ ਗੁਰੂ ਸਾਹਿਬ ਇਹ ਕਿਲਾ ਖਾਲੀ ਕਰ ਦੇਣਗੇ, ਜਿਸ ਕਰਕੇ ਸ਼ਾਹੀ ਖਜ਼ਾਨੇ ਦੇ ਉੱਤੇ ਇਹਨਾਂ ਫੌਜਾਂ ਦੀਆਂ ਤਨਖਾਹਾਂ ਦਾ ਤੇ ਇਹਨਾਂ ਦੇ ਖਾਣ ਪੀਣ ਦੇ ਖਰਚ ਦਾ ਹੱਦੋਂ ਵੱਧ ਵਜ਼ਨ ਪੈ ਰਿਹਾ ਸੀ। ਪਹਾੜੀ ਰਾਜੇ ਤੇ ਮੁਗਲ ਦੋਨੋਂ ਹੀ ਇਸ ਕਰਕੇ ਹੱਦੋਂ ਵੱਧ ਚਿੰਤਤ ਤੇ ਦੁਖੀ ਸੀ। ਪਹਾੜੀ ਰਾਜਿਆਂ ਤੇ ਮੁਗਲਾਂ ਵੱਲੋਂ ਇਸ ਚੀਜ਼ ਦਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਗਈ। ਪਹਾੜੀ ਰਾਜਿਆਂ ਵੱਲੋਂ ਪਰਮਾਨੰਦ ਨਾਂ ਦਾ ਇੱਕ ਪੰਡਤ ਅੰਦਰ ਭੇਜਿਆ ਗਿਆ, ਜਿਸ ਦੇ ਹੱਥ ਦੇ ਵਿੱਚ ਗੀਤਾ ਤੇ ਆਟੇ ਦੀ ਬਣੀ ਗਊ ਸੀ। ਉਸਨੇ ਪਹਾੜੀ ਰਾਜਿਆਂ ਦੇ ਵੱਲੋਂ ਕਸਮ ਖਾ ਕੇ ਕਿਹਾ ਕਿ ਪਹਾੜੀ ਰਾਜੇ ਗੀਤਾ ਤੇ ਗਊ ਦੀ ਕਸਮ ਖਾਂਦੇ ਨੇ ਕਿ ਜੇ ਕਿਲਾ ਤੁਸੀਂ ਛੱਡ ਦੋਗੇ ਤਾਂ ਤੁਹਾਡੇ ਉੱਤੇ ਹਮਲਾ ਨਹੀਂ ਕੀਤਾ ਜਾਏਗਾ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਪਰਮਾਨੰਦ ਪੰਡਤ ਦੀਆਂ ਗੱਲਾਂ ਦੇ ਵਿੱਚ ਕਈ ਸਿੱਖ ਵੀ ਆ ਗਏ ਸੀ। ਉਹਨਾਂ ਸਿੱਖਾਂ ਨੇ ਮਾਤਾ ਗੁਜਰੀ ਜੀ ਨੂੰ ਬੇਨਤੀ ਕੀਤੀ ਕਿ ਉਹ ਗੁਰੂ ਸਾਹਿਬ ਨੂੰ ਕਿਲਾ ਖਾਲੀ ਕਰਨ ਲਈ ਮਨਾਉਣ।
ਹੁਣ ਸਾਡੇ ਤੋਂ ਹੋਰ ਭੁੱਖ ਤੇ ਪਿਆਸ ਝੱਲੀ ਨਹੀਂ ਜਾਂਦੀ। ਸਿੱਖਾਂ ਤੇ ਮਾਤਾ ਗੁਜਰੀ ਜੀ ਵੱਲੋਂ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਗਈ ਕਿ ਹੁਣ ਤਾਂ ਇਹ ਪਹਾੜੀ ਰਾਜੇ ਕਸਮਾਂ ਤੱਕ ਖਾ ਰਹੇ ਨੇ, ਨਾਲੇ ਪਰਮਾਨੰਦ ਕਿਹੜਾ ਮੁਗਲ ਹੈ, ਇਹ ਤਾਂ ਬ੍ਰਾਹਮਣ ਹੈ, ਇਸ ਦੀਆਂ ਗੱਲਾਂ ਤੇ ਸਾਨੂੰ ਯਕੀਨ ਕਰ ਲੈਣਾ ਚਾਹੀਦਾ ਹੈ। ਇਹ ਸਹੀ ਸਮਾਂ ਹੈ ਇਸ ਕਿਲ੍ਹੇ ਦੇ ਵਿੱਚੋਂ ਬਾਹਰ ਜਾਣ ਦਾ, ਕਿਉਂਕਿ ਸਿੱਖਾਂ ਦਾ ਭੁੱਖ ਤੇ ਪਿਆਸ ਨਾਲ ਬਹੁਤ ਬੁਰਾ ਹਾਲ ਹੈ। ਗੁਰੂ ਸਾਹਿਬ ਇਹਨਾਂ ਪਹਾੜੀ ਰਾਜਿਆਂ ਦੀਆਂ ਸਾਜ਼ਿਸ਼ਾਂ ਤੋਂ ਜਾਣੀ ਜਾਣ ਸੀ, ਪਰ ਫਿਰ ਵੀ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਅੱਗੇ ਪਹਾੜੀ ਰਾਜਿਆਂ ਦੀਆਂ ਇਹਨਾਂ ਚਾਲਾਂ ਦਾ ਪਰਦਾਫਾਸ਼ ਕਰਨ ਲਈ ਇੱਕ ਕੌਤਕ ਰਚਿਆ। ਗੁਰੂ ਸਾਹਿਬ ਨੇ ਪਰਮਾਨੰਦ ਨੂੰ ਕਿਹਾ ਕਿ ਪਰਮਾਨੰਦ, ਤੂੰ ਪਹਾੜੀ ਰਾਜਿਆਂ ਨੂੰ ਸੰਦੇਸ਼ ਦੇ ਦੇ ਕਿ ਅਸੀਂ ਅੱਜ ਰਾਤ ਨੂੰ ਕਿਲ੍ਹਾ ਖਾਲੀ ਕਰ ਦਿਆਂਗੇ, ਪਰ ਸਭ ਤੋਂ ਪਹਿਲਾਂ ਅਸੀਂ ਆਪਣਾ ਖਜ਼ਾਨਾ ਬਾਹਰ ਭੇਜਾਂਗੇ। ਗੁਰੂ ਸਾਹਿਬ ਵੱਲੋਂ ਅਨੰਦਪੁਰ ਸਾਹਿਬ ਦੇ ਵਿੱਚ ਜੋ ਵਾਧੂ ਵਸਤੂਆਂ ਸੀ, ਜਿਸ ਦੇ ਵਿੱਚ ਮਰੇ ਹੋਏ ਜਾਨਵਰਾਂ ਦੀਆਂ ਹੱਡੀਆਂ, ਠਿੱਕਰੀਆਂ, ਰੋੜੇ, ਟੁੱਟੀਆਂ ਜੁੱਤੀਆਂ ਤੇ ਫਟੇ ਪੁਰਾਣੇ ਕੱਪੜੇ ਸ਼ਾਮਲ ਸੀ, ਇਹਨਾਂ ਵਸਤੂਆਂ ਨੂੰ ਗੱਡੀਆਂ ਦੇ ਵਿੱਚ ਲਦਾ ਕੇ ਇੱਕ ਨਕਲੀ ਵਹੀਰ ਤਿਆਰ ਕੀਤੀ ਗਈ ਤੇ ਇਹਨਾਂ ਗੱਡੀਆਂ ਦੇ ਉੱਤੇ ਮਸਾਲਾਂ ਬੰਨ੍ਹ ਕੇ ਰਾਤ ਦੇ ਹਨੇਰੇ ਦੇ ਵਿੱਚ ਗੱਡਿਆਂ ਨੂੰ ਅਨੰਦਪੁਰ ਸਾਹਿਬ ਤੋਂ ਬਾਹਰ ਤੋਰ ਦਿੱਤਾ ਗਿਆ। ਗੱਡੇ ਅਨੰਦਪੁਰ ਸਾਹਿਬ ਤੋਂ ਥੋੜੀ ਦੂਰ ਹੀ ਗਏ ਸੀ ਕਿ ਮੁਗਲ ਫੌਜਾਂ ਨੇ ਤੇ ਪਹਾੜੀ ਰਾਜਿਆਂ ਨੇ ਇਹ ਸੋਚਿਆ ਕਿ ਇਹਦੇ ਵਿੱਚ ਗੱਡਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਖਜ਼ਾਨਾ ਲੱਦਿਆ ਹੋਇਆ ਹੈ, ਜਿਸ ਕਰਕੇ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਇਸ ਨਕਲੀ ਵਹੀਰ ਉੱਤੇ ਹਮਲਾ ਕਰ ਦਿੱਤਾ। ਪਰ ਜਦੋਂ ਉਹਨਾਂ ਨੂੰ ਸਾਰੀ ਅਸਲੀਅਤ ਦਾ ਪਤਾ ਲੱਗਾ ਤਾਂ ਉਹ ਬਹੁਤ ਸ਼ਰਮਸ਼ਾਰ ਹੋਏ ਕਿ ਅਸੀਂ ਇਹ ਕੀ ਕਰ ਬੈਠੇ ਹਾਂ। ਜੇ ਕਿਲ੍ਹੇ ਦੇ ਅੰਦਰ ਸਿੰਘਾਂ ਦੀ ਗੱਲ ਕਰੀਏ ਤਾਂ ਕਿਲ੍ਹੇ ਦੇ ਅੰਦਰ ਸਿੰਘਾਂ ਦੇ ਵਿੱਚ ਵੀ ਕੁਝ ਸਿੰਘਾਂ ਵੱਲੋਂ ਭੁੱਖ ਤੇ ਪਿਆਸ ਬਰਦਾਸ਼ਤ ਕਰਨੀ ਔਖੀ ਹੋ ਗਈ। ਕੁਝ ਸਿੰਘਾਂ ਨੇ ਗੁਰੂ ਸਾਹਿਬ ਦਾ ਸਾਥ ਛੱਡ ਕੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਬਾਹਰ ਜਾਣ ਦਾ ਮਨ ਬਣਾਇਆ। ਕੁਝ ਸਿੰਘਾਂ ਨੂੰ ਆਪਣੇ ਪਰਿਵਾਰਾਂ ਦਾ ਮੋਹ ਖਿੱਚ ਰਿਹਾ ਸੀ, ਜਿਸ ਕਰਕੇ ਉਹ ਮਰਨਾ ਨਹੀਂ ਚਾਹੁੰਦੇ ਸੀ। ਇਸ ਗੱਲ ਦਾ ਪਤਾ ਜਦੋਂ ਗੁਰੂ ਸਾਹਿਬ ਨੂੰ ਲੱਗਾ ਤਾਂ ਉਹਨਾਂ ਨੇ ਕਿਹਾ ਕਿ ਜੋ ਵੀ ਸਿੰਘ ਮੇਰਾ ਸਾਥ ਛੱਡ ਕੇ ਕਿਲ੍ਹੇ ਤੋਂ ਬਾਹਰ ਜਾਣਾ ਚਾਹੁੰਦਾ ਹੈ ਉਹ ਜਾ ਸਕਦਾ ਹੈ, ਪਰ ਕਿਲ੍ਹੇ ਤੋਂ ਬਾਹਰ ਜਾਣ ਤੋਂ ਪਹਿਲਾਂ ਉਸ ਨੂੰ ਇਹ ਲਿਖ ਕੇ ਦੇਣਾ ਪਏਗਾ ਕਿ ਮੈਂ ਤੁਹਾਡਾ ਗੁਰੂ ਨਹੀਂ ਤੇ ਉਹ ਮੇਰਾ ਸਿੱਖ ਨਹੀਂ। ਤਕਰੀਬਨ ਸੌ ਸਿੱਖਾਂ ਨੇ ਕਿਲ੍ਹੇ ਤੋਂ ਬਾਹਰ ਜਾਣ ਦਾ ਮਨ ਬਣਾਇਆ ਸੀ, ਪਰ ਗੁਰੂ ਸਾਹਿਬ ਦੀ ਇਹ ਗੱਲ ਸੁਣ ਕੇ ਕੁਝ ਸਿੰਘਾਂ ਨੇ ਕਿਲ੍ਹੇ ਤੋਂ ਬਾਹਰ ਜਾਣ ਦਾ ਫੈਸਲਾ ਬਦਲ ਲਿਆ ਤੇ ਸਿਰਫ ਚਾਲੀ ਸਿੰਘਾਂ ਨੇ ਹੀ ਗੁਰੂ ਸਾਹਿਬ ਨੂੰ ਇਹ ਲਿਖ ਕੇ ਦਿੱਤਾ। ਇਸ ਲਿਖਤ ਨੂੰ ਸਿੱਖ ਕੌਮ ਦੇ ਵਿੱਚ ਬੇਦਾਵੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹਨਾਂ ਚਾਲੀ ਸਿੰਘਾਂ ਨੂੰ ਸਿੱਖ ਕੌਮ ਦੇ ਵਿੱਚ ਚਾਲੀ ਮੁਕਤਿਆਂ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ, ਕਿਉਂਕਿ ਇਹਨਾਂ ਚਾਲੀਆਂ ਨੇ ਬਾਅਦ ਦੇ ਵਿੱਚ ਆਪਣੀ ਭੁੱਲ ਬਖਸ਼ਾ ਲਈ ਸੀ।
ਸਫਰ ਏ ਸ਼ਹਾਦਤ ਦੇ ਇਹਨਾਂ ਪ੍ਰਕਰਨਾਂ ਦੇ ਵਿੱਚ ਜਦੋਂ ਅਸੀਂ ਖਿਦਰਾਣੇ ਦੀ ਢਾਬ ਦੀ ਜੰਗ ਦੀ ਸਾਂਝ ਪਾਵਾਂਗੇ ਤਾਂ ਉਸ ਸਮੇਂ ਅਸੀਂ ਇਸ ਇਤਿਹਾਸ ਦੀ ਵੀ ਸਾਂਝ ਪਾਵਾਂਗੇ। ਅਗਲੇ ਪ੍ਰਕਰਨ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿਉਂ ਛੱਡਿਆ, ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਵਿੱਚ ਆਪਣੀ ਆਖਰੀ ਰਾਤ ਕਿਸ ਤਰ੍ਹਾਂ ਬਤੀਤ ਕੀਤੀ, ਸਰਸਾ ਨਦੀ ਦੇ ਕਿਨਾਰੇ ਤੇ ਗੁਰੂ ਸਾਹਿਬ ਨੇ ਕੀ ਕੌਤਕ ਰਚਿਆ ਤੇ ਕਿਸ ਤਰ੍ਹਾਂ ਗੁਰੂ ਸਾਹਿਬ ਦਾ ਪਰਿਵਾਰ ਸਰਸਾ ਨਦੀ ਤੇ ਖੇਰੂ ਖੇਰੂ ਹੋ ਗਿਆ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.